ਦਿਨ ਦਿਹਾੜੇ ਲੁੱਟ ਦੀ ਕੋਸ਼ਿਸ਼ ਕਰਨ ਨਕਾਬਪੋਸ਼ ਆਏ, ਪਰ ਉਹਨਾਂ ਨੂੰ ਖਾਲੀ ਹੱਥ ਪਰਤਣਾ ਪਿਆ ਕਿਉਂਕਿ ਇੱਕ ਮਹਿਲਾ ਉਹਨਾਂ ਤਿੰਨਾਂ ਤੇ ਭਾਰੀ ਪੈ ਗਈ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਮਹਿਲਾ ਨੇ ਪੂਰੀ ਹਿੰਮਤ ਦੇ ਨਾਲ ਉਹਨਾਂ ਬਦਮਾਸ਼ਾਂ ਦਾ ਮੁਕਾਬਲਾ ਕੀਤਾ ਔਰ ਉਹਨਾਂ ਨੂੰ ਘਰ ਦੇ ਵਿੱਚ ਵੜਨ ਤੱਕ ਨਹੀਂ ਦਿੱਤਾ। ਤਾਂ ਅੰਮ੍ਰਿਤਸਰ ਦੇ ਵਿੱਚ ਇਹ ਘਟਨਾਕ੍ਰਮ ਵਾਪਰਿਆ ਹੈ। ਹਾਲਾਂਕਿ ਇੱਕ ਇਹ ਤਸਵੀਰਾਂ ਵਾਕਈ ਹੀ ਚਿੰਤਾ ਚ ਪਾਉਣ ਵਾਲੀਆਂ ਨੇ, ਦਿਲ ਦਹਿਲਾ ਦੇਣ ਵਾਲੀਆਂ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਨਕਾਬਪੋਸ਼ ਘਰ ਦੇ ਵਿੱਚ ਐਂਟਰ ਹੋ ਰਹੇ ਨੇ। ਪਹਿਲੀ ਤਸਵੀਰ ਦੇ ਵਿੱਚ ਵੇਖ ਰਹੇ ਆ ਕਿ ਕਿਵੇਂ ਕੰਧ ਟੱਪ ਕੇ ਤਿੰਨੋਂ ਬਦਮਾਸ਼ ਅੰਦਰ ਆਉਂਦੇ ਨੇ ਔਰ ਅੰਦਰ ਵਾਲੇ ਦਰਵਾਜ਼ੇ ਦੀ ਜਿਹੜੀ ਹੈ ਉਹ ਉੱਥੇ ਭਿਣਕ ਪੈ ਜਾਂਦੀ ਹੈ ਔਰ ਮਹਿਲਾ ਨੂੰ ਪਹਿਲਾਂ ਹੀ ਨਜ਼ਰ ਆ ਜਾਂਦਾ ਕਿ ਕੰਧ ਟੱਪ ਕੇ ਬਦਮਾਸ਼ ਅੰਦਰ ਆਏ ਨੇ। ਤੇ ਜਿਸ ਤੋਂ ਬਾਅਦ ਦੂਸਰੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਮਹਿਲਾ ਨੇ ਇੱਕ ਤਾਂ ਇੰਨਾ ਭਾਰੀ ਜਿਹੜਾ ਸੋਫਾ ਲਗਾਇਆ ਹੈ ਉਹ ਉਸ ਨੂੰ ਅੱਗੇ ਕੀਤਾ ਜਾ ਰਿਹਾ ਦਰਵਾਜ਼ੇ ਦੇ, ਔਰ ਦੂਜਾ ਉਸਨੇ ਪੂਰਾ ਹਿੰਮਤ ਦੇ ਨਾਲ ਜਿਹੜੀ ਕੁੰਡੀ ਹੈ ਉਹ ਲਗਾਈ ਹੈ ਔਰ ਜਿਹੜੇ ਬਦਮਾਸ਼ ਨੇ ਉਹਨਾਂ ਨੂੰ ਘਰ ਦੇ ਵਿੱਚ ਵੜਨ ਨਹੀਂ ਦਿੱਤਾ। ਤਿੰਨ ਜਣੇ ਸਨ, ਪਰ ਤਿੰਨਾਂ ਤੇ ਭਾਰੀ ਪੈਂਦੀ ਹੋਈ ਮਹਿਲਾ ਨਜ਼ਰ ਆਈ ਹੈ। ਜੁਐਲਰ ਦਾ ਇਹ ਘਰ ਹੈ, ਉਹ ਆਪਣੀ ਸ਼ਾਪ ਤੇ ਉਸ ਵੇਲੇ ਮੌਜੂਦ ਸੀ ਤਾਂ ਰੌਲਾ ਪਾਇਆ ਹੈ ਪੂਰਾ ਮਹਿਲਾ ਨੇ। ਉਸ ਦੀ ਬਹਾਦਰੀ ਜਿਹੜੀ ਹੈ ਉਹ ਵਾਕਈ ਮਿਸਾਲਯੋਗ ਹੈ। ਤਾਂ ਜਿਸ ਤੋਂ ਬਾਅਦ ਇਹ ਬਦਮਾਸ਼ ਫਰਾਰ ਹੋ ਗਏ। ਤਾਂ ਵੇਰਕਾ ਦੇ ਸਟਾਰ ਐਵੀਨਿਊ ਇਲਾਕੇ ਦਾ ਸਾਰਾ ਮਾਮਲਾ ਹੈ। ਜੁਐਲਰ ਜਗਜੀਤ ਘਟਨਾ ਵੇਲੇ ਆਪਣੇ ਘਰ 'ਚ ਮੌਜੂਦ ਨਹੀਂ ਸੀ, ਦੁਕਾਨ ਤੇ ਉਹ ਮੌਜੂਦ ਸੀ ਔਰ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਦੂਜੀ ਤਸਵੀਰ ਹੈ ਕਿ ਕਿਵੇਂ ਮਹਿਲਾ ਦੇ ਵੱਲੋਂ ਪਹਿਲਾਂ ਤਾਂ ਬਦਮਾਸ਼ਾਂ ਨੂੰ ਜਿਹੜਾ ਰੋਕਿਆ ਗਿਆ ਹੈ, ਕੁੰਡੀ ਜਿਹੜੀ ਹੈ ਉਸਨੇ ਲਗਾਈ, ਉਸ ਤੋਂ ਬਾਅਦ ਉਸਨੇ ਫਿਰ ਤਾਂ ਕਿ ਕਿਸੇ ਵੀ ਤਰੀਕੇ ਦੇ ਨਾਲ ਜੇਕਰ ਬਦਮਾਸ਼ ਆਉਣਾ ਚਾਹੁੰਦੇ ਹੋਣ ਉਹ ਨਾ ਆ ਸਕਣ, ਤਾਂ ਉਸਨੇ ਫਿਰ ਇਹ ਭਾਰੀ ਸੋਫਾ ਖਿੱਚ ਕੇ ਦਰਵਾਜ਼ੇ ਦੇ ਅੱਗੇ ਕੀਤਾ। ਹਾਲਾਂਕਿ ਵੇਖਿਆ ਜਾ ਰਿਹਾ ਹੈ ਕਿ ਉਸਦਾ ਬੱਚਾ ਵੀ ਨਾਲ ਉਸੇ ਹਾਲ ਦੇ ਵਿੱਚ ਖੜਾ ਹੈ, ਜੋ ਵਾਕਈ ਹੀ ਦਹਿਸ਼ਤ ਦੇ ਵਿੱਚ ਹੋਏਗਾ, ਕਿਉਂਕਿ ਅਜਿਹਾ ਘਟਨਾਕ੍ਰਮ ਕਦੇ ਪਹਿਲਾਂ ਨਹੀਂ ਸੀ ਵੇਖਿਆ ਹੋਏਗਾ। ਤਾਂ ਇਹ ਜਿਹੜੀ ਅਸੀਂ ਤੁਹਾਨੂੰ ਸੱਜੇ ਹੱਥ ਘਰ ਦੇ ਵਿੱਚ ਲੱਗੀ ਹੋਈ ਖਿੜਕੀ ਜਿਹੜੀ ਹੈ ਵੇਖ ਪਾ ਰਹੇ ਹਾਂ, ਇੱਥੋਂ ਮਹਿਲਾ ਨੇ ਦੇਖ ਲਿਆ ਸੀ ਕਿ ਕੋਈ ਬਦਮਾਸ਼ ਉਸਦੇ ਘਰ ਦੇ ਵਿੱਚ ਕੰਧ ਟੱਪ ਕੇ ਆ ਗਏ ਨੇ ਔਰ ਉਸ ਨੂੰ ਅੰਦਾਜ਼ਾ ਹੋ ਗਿਆ ਸੀ ਕਿ ਇਹ ਕੋਈ ਆਮ ਨਹੀਂ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਮੂੰਹ ਢੱਕਿਆ ਹੋਇਆ ਸੀ।
ਅੰਮ੍ਰਿਤਸਰ ਦਾ ਵੇਰਕਾ ਇਲਾਕਾ ਹੈ, ਵੇਰਕੇ ਦੇ ਵਿੱਚ ਸਟਾਰ ਐਵਨਿਊ ਹੈ ਔਰ ਉੱਥੇ ਇਹ ਜਿਹੜੇ ਜਿਊਲਰ ਨੇ ਉਹਨਾਂ ਦਾ ਘਰ ਹੈ ਔਰ ਘਰ ਦੇ ਵਿੱਚ ਮਹਿਲਾ ਤੇ ਜਿਹੜੇ ਬੱਚੇ ਨੇ ਉਹ ਮੌਜੂਦ ਸੀ। ਤਾਂ ਇਹ ਤੁਸੀਂ ਦੇਖੋ ਕਿ ਉਹੀ ਘਰ ਹੈ ਔਰ ਪੂਰਾ ਮੈਂ ਜਿਹੜਾ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਕਿਸ ਕੰਧ ਤੋਂ ਇਹ ਜਿਹੜੇ ਲੁਟੇਰੇ ਨੇ ਉਹ ਟੱਪਦੇ ਨੇ ਔਰ ਕਿਹੜੇ-ਕਿਹੜੇ ਸੀਸੀਟੀਵੀ ਕੈਮਰੇ ਨੇ ਜਿਨ੍ਹਾਂ ਦੀ ਫੁਟੇਜ ਅਸੀਂ ਲਗਾਤਾਰ ਦਿਖਾ ਰਹੇ ਹਾਂ। ਤਾਂ ਤੁਸੀਂ ਦੇਖੋ ਕਿ ਇਹ ਜਿੱਥੇ ਘਰ ਹੈ, ਘਰ ਦੇ ਬਿਲਕੁਲ ਨਾਲ ਇੱਕ ਖਾਲੀ ਪਲਾਟ ਹੈ ਔਰ ਖਾਲੀ ਪਲਾਟ ਵਾਲੇ ਪਾਸਿਓਂ ਹੀ ਜਿਹੜੇ ਲੁਟੇਰੇ ਨੇ ਉਹ ਇਸ ਘਰ ਦੇ ਵਿੱਚ ਆਉਂਦੇ ਨੇ। ਤੁਸੀਂ ਦੇਖੋ ਕਿ ਸਾਹਮਣੇ ਜਿੱਥੇ ਇੱਕ ਗਮਲਾ ਨਜ਼ਰ ਆ ਰਿਹਾ ਔਰ ਇੱਥੋਂ ਗਮਲੇ ਦੇ ਉੱਤੋਂ ਪੈਰ ਰੱਖ ਕੇ ਇਹ ਜਿਹੜੀ ਦੀਵਾਰ, ਕਿਉਂਕਿ ਕਾਫੀ ਉੱਚੀ ਦੀਵਾਰ ਹੈ, 10 ਤੋਂ 12 ਫੁੱਟ ਇਸ ਦੀ ਉਚਾਈ ਹੋਏਗੀ, ਪਰ ਇਸ ਗਮਲੇ ਦੇ ਉੱਤੇ ਪੈਰ ਰੱਖ ਕੇ ਉਸ ਤੋਂ ਬਾਅਦ ਇੱਥੇ ਵੀ ਆਰਾਮ ਦੇ ਨਾਲ ਪੈਰ ਰੱਖਿਆ ਜਾ ਸਕਦਾ ਔਰ ਇੱਥੋਂ ਉੱਪਰ ਚੜ੍ਹ ਕੇ ਉਹ ਅੰਦਰ ਦਾਖਲ ਹੁੰਦੇ ਨੇ। ਤਾਂ ਇੱਕ ਸੀਸੀਟੀਵੀ ਕੈਮਰਾ ਤੁਸੀਂ ਦੇਖੋ ਕਿ ਜਿੱਥੋਂ ਨਜ਼ਰ ਆ ਰਿਹਾ ਸੀ ਕਿ ਇਸ ਦਰਵਾਜ਼ੇ ਨੂੰ ਉਹਨਾਂ ਵੱਲੋਂ ਜੋ ਹੈ ਉਹ ਧੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਔਰ ਇਸ ਦੇ ਦੂਸਰੇ ਪਾਸੇ ਜੋ ਹੈ ਮਹਿਲਾ ਉਹ ਜੋ ਸ਼ੋਰ ਵੀ ਉਸ ਵੱਲੋਂ ਮਚਾਇਆ ਜਾ ਰਿਹਾ ਸੀ ਔਰ ਜ਼ੋਰ ਜਿਹੜਾ ਇਸ ਦਰਵਾਜ਼ੇ ਨੂੰ ਇਸ ਕਰਕੇ ਲਗਾਇਆ ਜਾ ਰਿਹਾ ਸੀ ਕਿ ਇਹ ਦਰਵਾਜ਼ਾ ਖੁੱਲ੍ਹ ਨਾ ਸਕੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਦਰਵਾਜ਼ੇ ਤੋਂ ਜਿੱਦਾਂ ਹੀ ਅਸੀਂ ਅੰਦਰ ਦਾਖਲ ਹੁੰਦੇ ਹਾਂ ਤਾਂ ਅੰਦਰ ਲੌਬੀ ਦੇ ਵਿੱਚ ਇਸ ਵੇਲੇ ਬਹੁਤ ਸਾਰੇ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਜਾਂ ਆਸ-ਪਾਸ ਦੇ ਲੋਕ ਜਿਹੜੇ ਨੇ ਉਹ ਜਾਣਨ ਦੇ ਲਈ ਪਹੁੰਚ ਰਹੇ ਨੇ। ਤਾਂ ਇਹ
ਮੈਂ ਕੋਠੇ ਤੋਂ ਕੱਪੜੇ ਲਾਹ ਕੇ ਆਈ ਸੀ, ਚੇਅਰ ਤੇ ਬੈਠੀ ਹੋਈ ਸਾਂ ਤੇ ਇਸ ਤਰ੍ਹਾਂ ਹੀ ਵੇਖੇ ਸ਼ੀਸ਼ੇ ਥਾਣੀ ਦੇਖਿਆ ਤੇ ਦੋ ਜਣਿਆਂ ਨੇ ਜੰਪ ਮਾਰੀ ਆ। ਜੰਪ ਮਾਰ ਕੇ ਤੇ ਮੈਂ ਉਸੇ ਵੇਲੇ ਚੀਕਾਂ ਮਾਰਨੀਆਂ ਸ਼ੁਰੂ ਕਰਤੀਆਂ। ਫੋਨ ਮੈਂ ਆਪਣੇ ਸਿਸਟਰ ਨਾਲ ਗੱਲ ਕਰਨ ਦੀ, ਮੈਂ ਫੋਨ ਉੱਥੇ ਹੀ ਸੁੱਟਤਾ ਸੀ। ਬੱਚੇ ਮੇਰੇ ਸੁੱਤੇ ਹੋਏ ਸੀ ਤੇ ਮੈਂ ਉਸੇ ਵੇਲੇ ਉਹ ਉਹਨਾਂ ਦੇ ਮੂੰਹ ਤੇ ਮਾਰਿਆ ਤਿੰਨਾਂ ਜਾਣਿਆਂ ਦੇ। ਉਹਨਾਂ ਨੇ ਬੂਹਾ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਦੋ ਜਾਣਿਆਂ ਨੇ ਖੁੱਲ੍ਹਿਆ ਨਹੀਂ, ਅੱਧਾ ਬੂਹਾ ਖੁੱਲ੍ਹ ਵੀ ਗਿਆ ਸੀ। ਫਿਰ ਵੀ ਮੈਂ ਆਪਣੇ ਵੱਲੋਂ ਬਹਾਦਰੀ ਨਾਲ ਬੂਹਾ ਬੰਦ ਕੀਤਾ ਤੇ ਤੀਸਰੇ ਜਾਣੇ ਨੇ ਬਾਹਰ ਧਿਆਨ ਦਿੱਤਾ, ਫਿਰ ਉਹਨੇ ਆਣ ਕੇ
ਇੱਕ ਚੀਜ਼ ਅਸੀਂ ਵੀਡੀਓ 'ਚ ਦੇਖ ਰਹੇ ਹਾਂ ਕਿ ਜਦੋਂ ਤੁਸੀਂ ਸ਼ੋਰ ਮਚਾ ਰਹੇ ਹੋ ਉਸ ਵੇਲੇ ਉਹ ਥੋੜੇ ਘਬਰਾਏ ਕਿ ਉਹਨਾਂ ਨੂੰ ਲੱਗਾ ਸ਼ਾਇਦ ਕੋਈ ਹੋਰ ਅੰਦਰ ਕੋਈ ਪੁਰਸ਼ ਜਾਂ
ਹਾਂਜੀ, ਕਿ ਮੈਂ ਆਪਣੇ ਬੱਚਿਆਂ ਨੂੰ ਜ਼ੋਰ-ਜ਼ੋਰ ਦੀ ਕਿਹਾ ਸੀ ਪਾਪਾ ਨੂੰ ਬੁਲਾਓ, ਪਾਪਾ ਨੂੰ ਬੁਲਾਓ। ਉਹਨਾਂ ਨੂੰ ਲੱਗਿਆ ਇਹਨਾਂ ਦੇ ਹਸਬੰਡ ਵੀ ਅੰਦਰ ਆ, ਉਹ ਤਾਂ ਡਰ ਕੇ ਭੱਜ ਗਏ ਸੀ।
ਹੁਣ ਪੁਲਿਸ ਤੁਹਾਡੇ ਘਰ ਪਹੁੰਚੀ, ਪੁਲਿਸ ਕੀ ਕਹਿ ਰਹੀ?
ਪੁਲਿਸ ਕਹਿੰਦੇ ਆਪਾਂ ਇਨਕੁਆਇਰੀ ਕਰਾਂਗੇ ਵੀ ਸ਼ਾਮਾਂ ਤੱਕ ਤੁਹਾਨੂੰ ਆਪਾਂ ਫੜ ਕੇ ਵਿਖਾਵਾਂਗੇ ਬੰਦਿਆਂ ਨੂੰ।
ਬਿਲਕੁਲ, ਤਾਂ ਪੁਲਿਸ ਲੱਗੀ ਹੋਈ ਹੈ, ਉਹਨਾਂ ਦਾ ਕਹਿਣਾ। ਹਾਲਾਂਕਿ ਪੁਲਿਸ ਦੇ ਨਾਲ ਨਾਰਾਜ਼ਗੀ ਪਰਿਵਾਰ ਦੀ ਜ਼ਰੂਰ ਨਜ਼ਰ ਆ ਰਹੀ ਹੈ ਕਿ ਇਸ ਘਟਨਾ ਨੂੰ ਲੈ ਕੇ ਇਹੀ ਚਰਚਾ ਹੋ ਰਹੀ ਹੈ ਕਿ ਜੇਕਰ ਇਹ ਔਰਤ ਸਮਝਦਾਰੀ ਨਾ ਵਰਤਦੀ ਜਾਂ ਉਸ ਵੱਲੋਂ ਸ਼ੋਰ ਨਾ ਮਚਾਇਆ ਜਾਂਦਾ ਤਾਂ ਹਾਲਾਤ ਕੁਝ ਹੋਰ ਬਣ ਸਕਦੇ ਸੀ।
ਤਾਂ ਬਿਲਕੁਲ ਗੱਲਬਾਤ ਕੀਤੀ ਉਸ ਮਹਿਲਾ ਦੇ ਨਾਲ ਜਿਸ ਨੇ ਸਾਰਾ ਕਦਮ ਦੱਸਿਆ ਵੀ ਹੈ ਕਿ ਕਿਵੇਂ ਸਭ ਕੁਝ ਵਾਪਰਿਆ। ਸਿੱਧਾ ਰੁਖ ਕਰਾਂਗੇ ਵੇਰਕਾ ਹੀ ਇਲਾਕੇ ਤੋਂ, ਸਾਡੇ ਨਾਲ ਰਾਜੀਵ ਸ਼ਰਮਾ ਲਾਈਵ ਮੌਜੂਦ ਨੇ। ਰਾਜੀਵ, ਹੁਣ ਤੱਕ ਕੀ ਕੁਝ ਪੁਲਿਸ ਨੇ ਇਸ ਦੇ ਵਿੱਚ ਐਕਸ਼ਨ ਲਿਆ ਹੈ? ਕਿਉਂਕਿ ਪੁਲਿਸ ਦਾਅਵਾ ਕਰ ਰਹੀ ਹੈ ਕਿ ਕੁਝ ਨਾ ਕੁਝ ਰਿਜ਼ਲਟ ਅਸੀਂ ਕੱਢ ਕੇ ਸ਼ਾਮ ਤੱਕ ਪਰਿਵਾਰ ਨੂੰ ਦੇਵਾਂਗੇ, ਪਰ ਆਪਣੇ ਆਪ ਦੇ ਵਿੱਚ ਇੱਕ ਵੱਡੀ ਘਟਨਾ ਹੈ ਜਦੋਂ ਦਿਨ ਦਿਹਾੜੇ ਇਸ ਕਿਸਮ ਦੇ ਨਾਲ ਇਹ ਜਿਹੜੇ ਲੁਟੇਰੇ ਨੇ ਘਰ ਦੇ ਵਿੱਚ ਵੜ ਜਾਣ।
ਬਿਲਕੁਲ, ਇਸ ਮਾਮਲੇ ਦੇ ਵਿੱਚ ਜਿਸ ਤਰ੍ਹਾਂ ਪਰਿਵਾਰ ਦਾ ਵੀ ਕਹਿਣਾ ਔਰ ਪੁਲਿਸ ਦੇ ਕੁਝ ਅਧਿਕਾਰੀ ਹਾਲੇ ਵੀ ਮੌਜੂਦ ਨੇ, ਪਰਿਵਾਰ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਔਰ ਜੋ ਐਸਐਚਓ ਨੇ ਇਸ ਇਲਾਕੇ ਦੇ ਅਮਨਜੋਤ ਕੌਰ, ਉਹਨਾਂ ਵੱਲੋਂ ਵੀ ਜਿਹੜੀ ਪ੍ਰਤੀਕਿਰਿਆ ਦਿੱਤੀ ਗਈ ਹੈ ਕਿ ਅਸੀਂ ਟੀਮਾਂ ਜਿਹੜੀਆਂ ਨੇ ਉਹ ਬਣਾ ਦਿੱਤੀਆਂ ਨੇ ਔਰ ਉਹਨਾਂ ਨੂੰ ਜਿਹੜੇ ਲੁਟੇਰੇ ਇੱਥੇ ਪਹੁੰਚੇ ਸੀ ਉਹਨਾਂ ਦੀ ਸ਼ਨਾਖਤ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਹੋਰ ਜਿਹੜੇ ਆਸ-ਪਾਸ ਦੇ ਸੀਸੀਟੀਵੀ ਕੈਮਰੇ ਨੇ ਉਹਨਾਂ ਦੀ ਜਿਹੜੀ ਫੁਟੇਜ ਹੈ ਉਹ ਖੰਗਾਲੀ ਜਾ ਰਹੀ ਹੈ ਤਾਂ ਕਿ ਉਹਨਾਂ ਲੁਟੇਰਿਆਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾ ਸਕੇ। ਤਾਂ ਇਸ ਜਗ੍ਹਾ ਤੇ ਜਿੱਥੇ ਮੈਂ ਮੌਜੂਦ ਹਾਂ, ਇਹ ਤੁਸੀਂ ਦੇਖੋ ਕਿ ਘਰ ਦਾ ਮੇਨ ਗੇਟ ਹੈ ਔਰ ਇਹ ਦੀਵਾਰ ਜਿਹੜੀ ਹੈ ਇਸ ਨੂੰ ਟੱਪ ਕੇ ਤਿੰਨੇ ਲੁਟੇਰੇ ਜਿਹੜੇ ਨੇ ਉਹ ਅੰਦਰ ਦਾਖਲ ਹੁੰਦੇ ਨੇ ਔਰ ਬਿਲਕੁਲ ਸਾਹਮਣੇ ਤੁਸੀਂ ਜਿੱਥੇ ਇਸ ਵੇਲੇ ਇਹ ਜਗ੍ਹਾ ਖਾਲੀ ਹੈ, ਪਰ ਉਸ ਸੀਸੀਟੀਵੀ ਦੇ ਵਿੱਚ ਕੁਝ ਗੱਦੇ ਪਏ ਹੋਏ ਇਸ ਥਾਂ ਦੇ ਉੱਤੇ ਨਜ਼ਰ ਆ ਰਹੇ ਨੇ ਔਰ ਬਿਲਕੁਲ ਸਾਹਮਣੇ ਇਹ ਉਹ ਦਰਵਾਜ਼ਾ ਹੈ ਜਿਸ ਨੂੰ ਕਿ ਉਹਨਾਂ ਵੱਲੋਂ ਤੋੜਨ ਦੀ ਜਾਂ ਧੱਕਾ ਲਾ ਕੇ ਖੋਲ੍ਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਤਾਂ ਇੱਥੇ ਹੀ ਜਿਹੜੇ ਇਸ ਘਰ ਦੇ ਅੰਦਰ ਮੌਜੂਦ ਸੀ ਜਿਹੜੀ ਮਹਿਲਾ, ਜਿਹੜੇ ਇਸ ਘਰ ਦੇ ਮਾਲਕ ਨੇ, ਤਾਂ ਉਹ ਆਪਣੇ ਦੋ ਬੱਚਿਆਂ ਦੇ ਨਾਲ ਘਰ ਦੇ ਵਿੱਚ ਜੋ ਰੋਜ਼ਮਰਾ ਦੇ ਕੰਮ ਹੁੰਦੇ ਨੇ ਘਰ ਦੇ ਵਿੱਚ, ਉਹਨਾਂ ਕੰਮਾਂ ਦੇ ਵਿੱਚ ਰੁੱਝੇ ਹੋਏ ਸੀ। ਤਾਂ ਅਚਾਨਕ ਜਿੱਦਾਂ ਹੀ ਉਹਨਾਂ ਨੇ ਕਿਹਾ ਕਿ ਮੈਂ ਛੱਤ ਤੋਂ ਜਿਹੜੇ ਕੱਪੜੇ ਸੁੱਕਣੇ ਪਾਏ ਹੋਏ ਸੀ ਉਹ ਲੈ ਕੇ ਥੱਲੇ ਆਉਂਦੀ ਹੈ, ਤਾਂ ਇਹ ਵਿੰਡੋ ਜਿਹੜੀ ਨਜ਼ਰ ਆ ਰਹੀ ਹੈ, ਤਾਂ ਇੱਥੋਂ ਤੁਸੀਂ ਦੇਖੋ ਕਿ ਸਾਹਮਣੇ ਉਹ ਦੀਵਾਰ ਹੈ ਜਿਹੜੀ ਦੀਵਾਰ ਤੋਂ ਸੀਸੀਟੀਵੀ ਦੇ ਵਿੱਚ ਵੀ ਨਜ਼ਰ ਆ ਰਿਹਾ। ਤਾਂ ਉਸ ਦੀਵਾਰ ਨੂੰ ਟੱਪ ਕੇ ਜਦੋਂ ਛਾਲ ਮਾਰੀ ਜਾਂਦੀ ਉਹਨਾਂ ਵੱਲੋਂ, ਤਾਂ ਮਹਿਲਾ ਤੁਰੰਤ ਜੋ ਹੈ ਇਹ ਜਿਹੜਾ ਦਰਵਾਜ਼ਾ ਇਸ ਨੂੰ ਬੰਦ ਕਰਨ ਦੀ ਕੋਸ਼ਿਸ਼ ਕਰਦੀ ਹੈ, ਪਰ ਤਿੰਨੇ ਲੁਟੇਰੇ ਜਿਹੜੇ ਨੇ ਸੀਸੀਟੀਵੀ ਦੇ ਵਿੱਚ ਵੀ ਅਸੀਂ ਦੇਖ ਸਕਦੇ ਹਾਂ ਕਿ ਉਹਨਾਂ ਵੱਲੋਂ ਦਰਵਾਜ਼ੇ ਨੂੰ ਅੰਦਰ ਧੱਕਿਆ ਜਾਂਦਾ ਹੈ, ਪਰ ਜਦੋਂ ਮਹਿਲਾ ਵੱਲੋਂ ਸ਼ੋਰ ਮਚਾਇਆ ਜਾਂਦਾ ਹੈ ਤਾਂ ਉਦੋਂ ਉਹ ਥੋੜਾ ਘਬਰਾ ਜਾਂਦੇ ਨੇ ਕਿ ਸ਼ਾਇਦ ਅੰਦਰ ਕੋਈ ਮੇਲ ਜਾਂ ਕੋਈ ਜਿਹੜਾ ਪੁਰਸ਼ ਹੈ ਉਹ ਸ਼ਾਇਦ ਅੰਦਰ ਮੌਜੂਦ ਹੋਵੇ। ਤਾਂ ਜੇਕਰ ਉਹ ਵੀ ਬਾਹਰ ਆਉਂਦੇ ਨੇ ਤਾਂ ਉਹਨਾਂ ਨੂੰ ਉਸ ਚੀਜ਼ ਦਾ ਡਰ ਲੱਗਿਆ, ਜਿਸ ਤੋਂ ਬਾਅਦ ਉਹ ਇੱਥੋਂ ਭੱਜਣ ਦਾ ਫੈਸਲਾ ਕਰਦੇ ਨੇ ਔਰ ਸਾਹਮਣੇ ਜਿਹੜਾ ਗੇਟ ਹੈ ਇਸ ਨੂੰ ਖੋਲ ਕੇ ਉਹ ਜਿਹੜੇ ਤਿੰਨੇ ਲੁਟੇਰੇ ਨੇ, ਹਾਲਾਂਕਿ ਉਹਨਾਂ ਦੀ ਕੀ ਮਨਸ਼ਾ ਸੀ ਉਹ ਤਾਂ ਪੁਲਿਸ ਦੀ ਜਾਂਚ ਤੋਂ ਬਾਅਦ ਸਪਸ਼ਟ ਹੋਏਗਾ ਕਿ ਆਖਿਰਕਾਰ ਉਹ ਕਿਸ ਮਨਸ਼ਾ ਨਾਲ ਇੱਥੇ ਪਹੁੰਚੇ ਸੀ, ਕੀ ਉਹਨਾਂ ਵੱਲੋਂ ਕਿਸੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਜਾਂ ਕਿਸੇ ਤੋਂ ਕੋਈ ਜਾਨੀ ਨੁਕਸਾਨ ਕਰਨ ਦੀ ਮਨਸ਼ਾ ਦੇ ਨਾਲ ਆਏ ਸੀ। ਕਿਉਂਕਿ ਜਦੋਂ ਕੋਈ ਵੀ ਇਸ ਤਰੀਕੇ ਦੇ ਨਾਲ ਕਿਸੇ ਘਰ ਦੇ ਵਿੱਚ ਦਾਖਲ ਹੁੰਦਾ ਤਾਂ ਉਹਨਾਂ ਦੇ ਕੋਲ ਲਾਜ਼ਮੀ ਤੌਰ ਤੇ ਕੋਈ ਨਾ ਕੋਈ ਤੇਜ਼ਧਾਰ ਹਥਿਆਰ ਜਾਂ ਕੋਈ ਵੈਪਨ ਜ਼ਰੂਰ ਹੁੰਦਾ।
ਬਿਲਕੁਲ ਹਥਿਆਰ ਵੀ ਹੁੰਦੇ ਨੇ। ਰਾਜੀਵ, ਅਸੀਂ ਇਹ ਵੀ ਜਾਣਨਾ ਚਾਹਾਂਗੇ, ਇਹ ਪੌਸ਼ ਇਲਾਕਾ ਹੈ ਔਰ ਬਹੁਤ ਆਸਾਨੀ ਦੇ ਨਾਲ ਕੀ ਇੱਥੇ ਇਸ ਤਰੀਕੇ ਦੇ ਨਾਲ ਪਹਿਲਾਂ ਵੀ ਬਹੁਤ ਘਟਨਾਵਾਂ ਹੋ ਚੁੱਕੀਆਂ ਨੇ, ਕਿਉਂਕਿ ਅਸੀਂ ਵੱਖੋ-ਵੱਖ ਘਟਨਾਵਾਂ ਦੇਖਦੇ ਹਾਂ ਵਾਪਰਦੀਆਂ ਨੇ ਘਰਾਂ ਦੇ ਵਿੱਚ।
ਤਾਂ ਜੇਕਰ ਇਹ ਮਹਿਲਾ ਬਹਾਦਰੀ ਨਾ ਦਿਖਾਉਂਦੀ ਤਾਂ ਕੋਈ ਵੱਡਾ ਨੁਕਸਾਨ ਹੋ।
ਏਰੀਆ ਕਿਸ ਤਰੀਕੇ ਦਾ ਹੈ, ਕਿੰਨੀ ਕੁ ਦੂਰ ਇੱਥੋਂ ਥਾਣਾ ਹੈ, ਹੋਰ ਕੀ ਚੀਜ਼ਾਂ ਨੇ?
ਦੇਖੋ, ਜੇਕਰ ਥਾਣੇ ਦੀ ਗੱਲ ਕਰੀਏ ਤਾਂ ਇਸ ਘਰ ਤੋਂ ਥਾਣੇ ਦੀ ਦੂਰੀ ਮਹਿਜ਼ 1 ਕਿਲੋਮੀਟਰ ਦੇ ਕਰੀਬ ਹੋਏਗੀ, ਪਰ ਦੂਸਰੇ ਪਾਸੇ ਕਿਉਂਕਿ ਇਹ ਸ਼ਹਿਰ ਤੋਂ ਥੋੜਾ ਜਿਹਾ ਬਾਹਰੀ ਇਲਾਕਾ ਹੈ, ਤਾਂ ਵੇਰਕਾ ਜਿਹੜਾ ਹਾਲਾਂਕਿ ਅੰਮ੍ਰਿਤਸਰ ਦੀ ਜਿਹੜੀ ਪੂਰਬੀ ਵਿਧਾਨ ਸਭਾ ਹਲਕਾ ਉਸ ਦੇ ਅਧੀਨ ਇਹ ਇਲਾਕਾ ਆਉਂਦਾ, ਪਰ ਹਾਲੇ ਪੂਰੀ ਤਰ੍ਹਾਂ ਡਿਵੈਲਪ ਨਹੀਂ ਹੋਇਆ, ਘਰ ਹਾਲੇ ਇੱਥੇ ਬਣ ਰਹੇ ਨੇ।
ਹੂੰ ਹੂੰ
ਪਰ ਜਿੱਥੋਂ ਤੱਕ ਇਸ ਥਾਣੇ ਦੀ ਗੱਲ ਜੇਕਰ ਅਸੀਂ ਕਰਦੇ ਹਾਂ ਤਾਂ ਇਸ ਥਾਣੇ ਦੇ ਜਿਹੜੇ SHO ਨੇ ਅਮਨਜੋਤ ਕੌਰ, ਉਹਨਾਂ ਦੇ ਉੱਤੇ ਵੀ ਕੁਝ ਮਹੀਨੇ ਪਹਿਲਾਂ ਹਮਲਾ ਹੋਇਆ ਸੀ। ਉਹ ਜਿਹੜੀਆਂ ਤਸਵੀਰਾਂ ਜਾਂ ਉਹ ਜਿਹੜੀ ਖਬਰ ਵੀ ਅਸੀਂ ਨਸ਼ਰ ਕੀਤੀ ਸੀ, ਉਸ ਤੋਂ ਬਾਅਦ SHO Amanjot Kaur ਨੂੰ ਉਹਨਾਂ ਦੀ ਬਹਾਦਰੀ ਦੇ ਕਰਕੇ ਸਨਮਾਨਿਤ ਵੀ ਕੀਤਾ। ਮੰਤਰੀ ਕੁਲਦੀਪ ਧਾਲੀਵਾਲ ਉਹਨਾਂ ਨੂੰ ਮਿਲਦੇ ਨੇ, ਹੋਰ ਜਿਹੜੇ ਕਈ ਸਿਆਸਤਦਾਨ ਨੇ ਅਮਨਜੋਤ ਕੌਰ ਨੂੰ ਮਿਲਦੇ ਨੇ ਔਰ ਬਹਾਦਰੀ ਦਾ ਜਿਹੜਾ ਗੁਣਗਾਨ ਕੀਤਾ ਜਾਂਦਾ। ਪਰ ਇਸ ਮਹਿਲਾ ਦੀ ਬਹਾਦਰੀ ਉਸ SHO ਨਾਲੋਂ ਵੀ ਕਿਤੇ ਵੱਧ ਹੈ, ਕਿਉਂਕਿ SHO ਤੇ ਜਦੋਂ ਹਮਲਾ ਹੁੰਦਾ ਤਾਂ ਉਹਨਾਂ ਦੇ ਨਾਲ ਉਹਨਾਂ ਦੇ ਗਨਮੈਨ ਮੌਜੂਦ ਸੀ, ਉਹਨਾਂ ਦੇ ਕੋਲ ਵੈਪਨ ਵੀ ਹੁੰਦੇ ਆ, ਪਰ ਇਹ ਮਹਿਲਾ ਜਿਸ ਦੇ ਕੋਲ ਕਿਸੇ ਤਰ੍ਹਾਂ ਦਾ ਕੋਈ ਹਥਿਆਰ ਮੌਜੂਦ ਨਹੀਂ ਸੀ ਔਰ ਉਸਨੇ ਨਿਡਰ ਹੋ ਕੇ ਇਹਨਾਂ ਤਿੰਨਾਂ ਜਿਹੜੇ ਲੁਟੇਰਿਆਂ ਦਾ ਮੁਕਾਬਲਾ ਕੀਤਾ। ਤਾਂ ਇਸ ਮਹਿਲਾ ਦੀ ਹਰ ਪਾਸੇ ਤਾਰੀਫ ਵੀ ਹੋ ਰਹੀ ਹੈ ਔਰ ਤਾਰੀਫ ਬਣਦੀ ਵੀ ਹੈ, ਕਿਉਂਕਿ ਜਦੋਂ ਇਸ ਤਰੀਕੇ ਦੇ ਨਾਲ ਕੋਈ ਕਿਸੇ ਮਨਸ਼ਾ ਦੇ ਨਾਲ ਕਿਸੇ ਘਰ 'ਚ ਦਾਖਲ ਹੁੰਦਾ ਹੈ ਤਾਂ ਲਾਜ਼ਮੀ ਤੌਰ ਤੇ ਉਹਨਾਂ ਵੱਲੋਂ ਕਿਸੇ ਦੀ ਜਾਨ ਲੈਣ ਤੋਂ ਵੀ ਗੁਰੇਜ਼ ਨਹੀਂ ਕੀਤਾ ਜਾਂਦਾ। ਹਾਲਾਂਕਿ ਮਹਿਲਾ ਜੇਕਰ ਇਸ ਦਰਵਾਜ਼ੇ ਨੂੰ ਬੰਦ ਕਰਨ ਦੇ ਵਿੱਚ ਕਾਮਯਾਬ ਨਾ ਹੁੰਦੀ ਤਾਂ ਹੋ ਸਕਦਾ ਉਹ ਪਰਿਵਾਰ ਦਾ ਕੋਈ ਨੁਕਸਾਨ ਕਰ ਸਕਦੇ ਸੀ, ਕਿਉਂਕਿ ਛੋਟੇ ਬੱਚੇ ਜਿਨ੍ਹਾਂ ਦੀ ਉਮਰ ਇੱਕ ਦੀ 10 ਸਾਲ ਹੈ ਔਰ ਇੱਕ ਦੀ 6 ਸਾਲ ਉਮਰ ਹੈ, ਤਾਂ ਉਹਨਾਂ ਬੱਚਿਆਂ ਦੇ ਵਿੱਚ ਵੀ ਸਹਿਮ ਦਾ ਮਾਹੌਲ ਹੈ। ਔਰ ਜੇਕਰ ਉਹ ਇਸ ਦਰਵਾਜ਼ੇ ਨੂੰ ਖੋਲ ਕੇ, ਕਿਉਂਕਿ ਅਸੀਂ ਅਕਸਰ ਖਬਰਾਂ ਦੇਖਦੇ ਹਾਂ ਕਿ ਦਿਨ ਦਿਹਾੜੇ ਪਰਿਵਾਰਾਂ ਨੂੰ ਬੰਦਕ ਬਣਾਇਆ ਜਾਂਦਾ ਹੈ, ਗਨ ਪੁਆਇੰਟ ਦੇ ਉੱਤੇ ਵੱਡੀਆਂ ਜਿਹੜੀਆਂ ਲੁੱਟਾਂ ਦੀਆਂ ਵਾਰਦਾਤਾਂ ਹੋ ਚੁੱਕੀਆਂ ਨੇ। ਅੰਮ੍ਰਿਤਸਰ ਦੇ ਇੱਕ ਪੌਸ਼ ਇਲਾਕੇ ਦੇ ਵਿੱਚ ਸਵੇਰ ਦੇ ਵੇਲੇ ਇੱਕ ਮਹਿਲਾ ਜਦੋਂ ਸੈਰ ਕਰਨ ਦੇ ਲਈ ਨਿਕਲਦੀ ਹੈ ਤਾਂ ਉਸ ਵੇਲੇ ਲੁਟੇਰੇ ਘਰ ਦੇ ਅੰਦਰ ਦਾਖਲ ਹੋ ਕੇ ਲੱਖਾਂ ਦੀ ਲੁੱਟ ਨੂੰ ਜਿਹੜਾ ਅੰਜਾਮ ਉਹਨਾਂ ਵੱਲੋਂ ਦਿੱਤਾ ਗਿਆ ਸੀ। ਹਾਲਾਂਕਿ ਬਾਅਦ ਦੇ ਵਿੱਚ ਪੁਲਿਸ ਇਹਨਾਂ ਮੁਲਜ਼ਮਾਂ ਨੂੰ ਕਾਬੂ ਤਾਂ ਜ਼ਰੂਰ ਕਰ ਲੈਂਦੀ ਹੈ, ਪਰ ਇਸ ਮਾਮਲੇ ਦੇ ਵਿੱਚ ਜੇਕਰ ਮਹਿਲਾ ਦੀ ਸੂਝ-ਬੂਝ ਜਾਂ ਬਹਾਦਰੀ ਕੰਮ ਨਾ ਆਉਂਦੀ, ਕਿਉਂਕਿ ਜਿਹੜੀ ਸਭ ਤੋਂ ਇਸ CCTV ਜਾਂ ਪਰਿਵਾਰ ਦੇ ਨਾਲ ਅਸੀਂ ਗੱਲਬਾਤ ਵੀ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਜਦੋਂ ਮੈਨੂੰ ਲੱਗਿਆ ਕਿ ਤਿੰਨ ਲੋਕ ਜਿਹੜੇ ਨੇ ਘਰ ਦੇ ਅੰਦਰ ਦਾਖਲ ਹੋਣ ਲੱਗੇ ਨੇ ਤਾਂ ਉਸ ਵੱਲੋਂ ਸਭ ਤੋਂ ਪਹਿਲਾਂ ਤਾਂ ਦਰਵਾਜ਼ੇ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਔਰ ਨਾਲ ਜਿਹੜੀ ਸਭ ਤੋਂ ਵੱਡੀ ਸਮਝਦਾਰੀ ਵਰਤੀ ਗਈ ਤਾਂ ਮਹਿਲਾ ਨੇ ਜ਼ੋਰ-ਜ਼ੋਰ ਦੇ ਨਾਲ ਜਦੋਂ ਸ਼ੋਰ ਮਚਾਇਆ ਤਾਂ ਬੱਚਿਆਂ ਨੂੰ ਇਹ ਗੱਲ ਕਹੀ ਕਿ ਆਪਣੇ ਪਾਪਾ ਨੂੰ ਬੁਲਾਓ, ਤਾਂ ਉਸ ਤੋਂ ਉਹਨਾਂ ਨੂੰ ਲੱਗਿਆ ਕਿ ਸ਼ਾਇਦ ਘਰ ਦੇ ਅੰਦਰ ਜੋ ਉਹਨਾਂ ਦੇ ਪਤੀ ਨੇ ਉਹ ਵੀ ਮੌਜੂਦ ਨੇ, ਤਾਂ ਇਸੇ ਕਰਕੇ ਹੀ ਉਹ ਕੁਝ ਹੀ ਦੇਰ ਬਾਅਦ ਇੱਥੋਂ ਵਾਪਸ ਚਲੇ ਜਾਂਦੇ ਨੇ। ਤਾਂ ਇਹ ਇੱਕ ਖੁਸ਼ਕਿਸਮਤੀ ਵਾਲੀ ਗੱਲ ਹੈ। ਪਰਿਵਾਰ ਇਸ ਚੀਜ਼ ਨੂੰ ਲੈ ਕੇ ਜਿੱਥੇ ਇਸ ਮਹਿਲਾ ਦੀ ਤਾਰੀਫ ਹੋ ਰਹੀ ਹੈ, ਨਾਲ ਦੀ ਨਾਲ ਪਰਮਾਤਮਾ ਦਾ ਸ਼ੁਕਰਾਨਾ ਵੀ ਕੀਤਾ ਜਾ ਰਿਹਾ ਕਿ ਜੇਕਰ ਇਸ ਔਰਤ ਵੱਲੋਂ ਸਮਝਦਾਰੀ ਨਾ ਵਰਤੀ ਜਾਂਦੀ, ਜੇਕਰ ਸ਼ੋਰ ਨਾ ਮਚਾਇਆ ਜਾਂਦਾ ਤਾਂ ਕੋਈ ਵੱਡੀ ਘਟਨਾ ਜਿਹੜੀ ਹੈ ਉਹ ਘਟ ਸਕਦੀ ਸੀ। ਔਰ ਦੂਸਰੇ ਪਾਸੇ ਜਿਹੜੇ ਜਗਜੀਤ ਸਿੰਘ ਨੇ, ਜਿਹੜੇ ਇਸ ਘਰ ਦੇ ਮਾਲਕ ਨੇ ਔਰ ਉਸ ਮਹਿਲਾ ਦੇ ਪਤੀ ਨੇ, ਤਾਂ ਉਹਨਾਂ ਦਾ ਕਹਿਣਾ ਕਿ ਉਹ ਆਪਣੀ ਦੁਕਾਨ ਤੇ ਮੌਜੂਦ ਸੀ ਔਰ ਆਸ-ਪਾਸ ਦੇ ਲੋਕਾਂ ਵੱਲੋਂ ਉਹਨਾਂ ਨੂੰ ਫੋਨ ਜਾਂਦਾ ਹੈ ਕਿ ਤੁਹਾਡੇ ਘਰ ਤੋਂ ਜੋ ਹੈ ਸ਼ੋਰ ਦੀਆਂ ਆਵਾਜ਼ਾਂ ਆ ਰਹੀਆਂ ਨੇ, ਚੀਕ ਚਿਹਾੜੇ ਦੀਆਂ ਆਵਾਜ਼ਾਂ ਆ ਰਹੀਆਂ ਨੇ। ਤੇ ਜਦੋਂ ਉਹ ਘਰ ਪਹੁੰਚਦੇ ਨੇ ਤਾਂ ਉਸ ਤੋਂ ਬਾਅਦ ਇਹ ਪਤਾ ਲੱਗਦਾ, ਬਾਅਦ ਦੇ ਵਿੱਚ CCTV ਕੈਮਰੇ ਜਦੋਂ ਖੰਗਾਲੇ ਜਾਂਦੇ ਨੇ ਤਾਂ ਉਸ ਨੂੰ ਦੇਖ ਕੇ ਹਰ ਕਿਸੇ ਦੇ ਜਿਹੜੇ ਰੌਂਗਟੇ ਨੇ ਉਹ ਜ਼ਰੂਰ ਖੜੇ ਹੋ ਰਹੇ ਔਰ ਮਹਿਲਾ ਦੀ ਤਾਰੀਫ ਹਰ ਪਾਸੇ ਜ਼ਰੂਰ ਕੀਤੀ ਜਾ ਰਹੀ। ਹੁਣ ਪੁਲਿਸ ਦੀ ਕਾਰਵਾਈ ਦਾ ਇੰਤਜ਼ਾਰ ਹੋ ਰਿਹਾ ਹੈ ਕਿ ਕਦੋਂ ਤੱਕ ਉਹਨਾਂ ਲੁਟੇਰਿਆਂ ਦੀ ਸ਼ਨਾਖਤ ਕਰਕੇ ਉਹਨਾਂ ਨੂੰ ਕਾਬੂ ਕੀਤਾ ਜਾਂਦਾ ਹੈ। ਜੀ।
ਜੀ ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਰਾਜੀਵ ਤਮਾਮ ਜਾਣਕਾਰੀ ਲਈ, ਤਮਾਮ ਤਸਵੀਰਾਂ ਦਿਖਾਉਣ ਦੇ ਲਈ। ਤਾਂ ਵਾਕਈ ਹੀ ਬਹਾਦਰੀ ਦੇ ਨਾਲ ਮਹਿਲਾ ਦੇ ਵੱਲੋਂ ਸਾਹਮਣਾ ਕੀਤਾ ਗਿਆ ਹੈ ਔਰ ਅਜਿਹੇ ਮਾਮਲੇ ਦੇ ਵਿੱਚ ਸਾਰੇ 'ਚ ਪੁਲਿਸ ਕੀ ਕਹਿ ਰਹੀ ਹੈ, ਉਹ ਬਿਆਨ ਤੁਹਾਨੂੰ ਸੁਣਵਾਉਂਦੇ ਹਾਂ।
ਕੱਲ ਸ਼ਾਮ ਨੂੰ ਜੀ ਇੱਕ ਲੇਡੀ ਘਰ ਸੀ, ਨਾਲ ਆਪਣੇ ਦੋ ਬੱਚਿਆਂ ਦੇ, ਹਸਬੰਡ ਉਹਦੇ ਸੁਨਿਆਰਾ ਹੈਗਾ ਜੀ, ਉਹਨਾਂ ਦੀ ਦੁਕਾਨ ਹੈ ਇਸ ਤੇ ਮੁਸਤਫਾਬਾਦ ਬਟਾਲਾ ਰੋਡ ਤੇ। ਆਪਣੇ ਘਰ ਕੱਲੀ ਸੀ ਬੱਚਿਆਂ ਦੇ ਨਾਲ ਤੇ ਤਿੰਨ ਬੰਦਿਆਂ ਨੇ ਉਹਦੇ ਘਰ ਵੜਨ ਦੀ ਕੋਸ਼ਿਸ਼ ਕੀਤੀ ਹੈ ਜੀ।
ਤੇ ਕੀ ਸਾਹਮਣੇ ਆਇਆ ਜੀ ਹੁਣ?
ਹੁਣ ਵੇਖੋ ਜੀ, ਤਫਤੀਸ਼ ਕਰ ਰਹੇ ਹਾਂ, ਬੰਦੇ ਵੈਰੀਫਾਈ ਕਰ ਰਹੇ ਹਾਂ, ਪਰਚਾ ਦਰਜ ਕਰਕੇ ਜਲਦੀ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕਿੰਨੇ ਜਾਣੇ ਵੀਡੀਓ ਦੇ ਵਿੱਚ ਆਏ ਆ?
ਵੀਡੀਓ ਦੇ ਵਿੱਚ ਤਿੰਨ ਜਣੇ ਆਏ ਜੀ। ਸੀਸੀਟੀਵੀ ਖੰਗਾਲ ਕੇ ਜੋ ਵੀ ਬਣਦੇ ਤੱਥ ਸਾਹਮਣੇ ਲਿਆਂਦੇ ਜਾਣਗੇ। ਕੱਲ ਸ਼ਾਮ ਨੂੰ ਜੀ ਇੱਕ ਲੇਡੀ ਘਰ ਸੀ, ਨਾਲ ਆਪਣੇ ਦੋ ਬੱਚਿਆਂ ਦੇ, ਹਸਬੰਡ ਉਹਦੇ ਸੁਨਿਆਰਾ ਹੈਗਾ ਜੀ, ਉਹਨਾਂ ਦੀ ਦੁਕਾਨ ਹੈ ਇਸ ਤੇ ਮੁਸਤਫਾਬਾਦ ਬਟਾਲਾ ਰੋਡ ਤੇ। ਆਪਣੇ ਘਰ ਕੱਲੀ ਸੀ ਬੱਚਿਆਂ ਦੇ ਨਾਲ ਤੇ ਤਿੰਨ ਬੰਦਿਆਂ ਨੇ ਉਹਦੇ ਘਰ ਵੜਨ ਦੀ ਕੋਸ਼ਿਸ਼ ਕੀਤੀ ਹੈ ਜੀ।
ਤੇ ਕੀ ਸਾਹਮਣੇ ਆਇਆ ਜੀ ਹੁਣ?
ਹੁਣ ਵੇਖੋ ਜੀ, ਤਫਤੀਸ਼ ਕਰ ਰਹੇ ਹਾਂ, ਬੰਦੇ ਵੈਰੀਫਾਈ ਕਰ ਰਹੇ ਹਾਂ, ਪਰਚਾ ਦਰਜ ਕਰਕੇ ਜਲਦੀ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕਿੰਨੇ ਜਾਣੇ ਵੀਡੀਓ ਦੇ ਵਿੱਚ ਆਏ ਆ?
ਵੀਡੀਓ ਦੇ ਵਿੱਚ ਤਿੰਨ ਜਣੇ ਆਏ ਜੀ। ਸੀਸੀਟੀਵੀ ਖੰਗਾਲ ਕੇ ਜੋ ਵੀ ਬਣਦੇ ਤੱਥ ਸਾਹਮਣੇ ਲਿਆਂਦੇ ਜਾਣਗੇ।